ਉਸ ਪਾਰਟੀ ਜਿਹੜੀ ਕਿ 13 ਸੀਟਾਂ ਦੇ ਵਿੱਚੋਂ ਉਹਨਾਂ ਨੇ 13 ਸੀਟਾਂ ਚੋਂ, ਮੈਂ ਅਕਾਲੀ ਦਲ ਬਾਦਲ ਦੀ ਗੱਲ ਕਰ ਰਿਹਾ, ਸੀਨੀਅਰ ਮੀਤ ਪ੍ਰਧਾਨ ਅਨਿਲ ਜੋਸ਼ੀ, ਅੰਮ੍ਰਿਤਸਰ ਗੁਰੂ ਕੀ ਨਗਰੀ, ਸਾਰਾ ਵਿਸ਼ਵ ਵੇਖ ਰਿਹਾ, ਗੈਰ ਸਿੱਖ ਨੂੰ ਖੜਾ ਕੀਤਾ।
ਹੂੰ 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 ਕਹਿੰਦੇ ਭਾਈਚਾਰਕ ਸਾਂਝ ਆ, ਭਾਈਚਾਰਕ ਸਾਂਝ ਆ।
ਕੀ ਕੀ ਭਾਈ ਭਾਈਚਾਰਕ ਸਾਂਝ ਦੇ ਨਾਲ
ਜੋਸ਼ੀ ਸਾਹਿਬ ਕਹਿੰਦੇ ਆ ਕਿ ਇਹ ਇੱਕ ਪਿਆਰ ਸੀ, ਇੱਕ ਭਾਈਚਾਰਕ ਸਾਂਝ ਸੀ ਮੈਨੂੰ।
ਉਹ ਭਾਈ ਸਾਹਿਬ ਜੀ, ਭਾਈਚਾਰਕ ਸਾਂਝ ਜਿਹੜੀ ਹੈਗੀ ਹੈ, ਤੇ ਫਿਰ ਗੁਰੂ ਸਾਹਿਬ ਨੂੰ ਵੀ ਜਿਹੜਾ ਭਾਈਚਾਰਕ ਸਾਂਝ ਤਾਂ ਗੁਰੂ ਸਾਹਿਬ ਨੇ ਨਿਭਾਈ ਹੈ ਨਾ, ਲੇਕਿਨ ਗੁਰੂ ਨਾਨਕ ਪਾਤਸ਼ਾਹ ਤੋਂ ਜੋਤ ਕਿਹਨੂੰ ਗਈ?
ਹੂੰ ਹੂੰ
ਗੁਰੂ ਅੰਗਦ ਪਾਤਸ਼ਾਹ, ਗੁਰੂ ਅਮਰਦਾਸ ਜੀ ਗਈ ਨਹੀਂ ਗਈ?
ਪਰ ਮੇਨ ਅਕਾਲੀ ਦਲ ਦੀ ਗੱਲ ਕਰ ਲੈਂਦੇ ਥੋੜੀ ਜਿਹੀ ਫਿਰ।
ਐਂਡ ਸੋ ਔਨ। ਸੋ ਆਪਾਂ ਜੇ ਗੱਲ ਕਰੀਏ,
ਤਰਨਜੀਤ ਸਿੰਘ ਸੰਧੂ ਆ ਜਿਹੜੇ, ਉਹ ਬੀਜੇਪੀ ਨਾਲ ਰਲੇਵਾਂ ਕਰਕੇ ਬੈਠੇ।
ਕਿੰਨੀ ਅਜੀਬ ਜਿਹੀ ਗੱਲ ਹੈ, ਇਹ ਮੰਨਿਆ ਜਾਂਦਾ ਹੈ।
ਹੁਣ ਸਮੁੰਦਰੀ ਵੀ ਨਾਲ ਲੱਗ ਰਿਹਾ, ਤੇਜਾ ਸਿੰਘ ਸਮੁੰਦਰੀ ਦਾ ਨਾਮ ਇੱਕ ਵੱਡਾ ਨਾਮ ਸੀ।
ਹੁਣ ਮੈਂ ਉਸ ਗੱਲ ਤੇ ਵੀ ਆਉਂਦਾ।
ਹਾਂ। ਹੂੰ ਹੂੰ
ਰਾਤੋਂ ਰਾਤ ਇੱਕ ਵਿਅਕਤੀ ਕਾਂਗਰਸ ਚੋਂ ਰਿਜ਼ਾਈਨ ਕਰਦਾ ਹੈ, ਮਹਿੰਦਰ ਸਿੰਘ ਕੇਪੀ, ਜਲੰਧਰ ਤੋਂ, ਠੀਕ ਹੈ ਜੀ।
ਹੂੰ ਹੂੰ
ਉਹ ਰਾਤੋਂ ਰਾਤ ਪੰਥਕ ਬਣ ਜਾਂਦਾ। ਕਮਾਲੋ ਕਮਾਲ ਹੈ ਵੀ, ਇਹ ਕਿਹੋ ਜਿਹੀ ਪੰਥ ਦੀ ਪੁੜੀ ਖਵਾ ਦਿੰਦੇ ਨੇ ਬੰਦੇ ਨੂੰ, ਅਗਲੇ ਦਿਨ ਉਹਨੂੰ ਖੜਾ ਕਰ ਦਿੰਦੇ ਨੇ ਜਲੰਧਰ ਤੋਂ।
ਅਗਲੇ ਦਿਨ ਸੀਟ ਵੀ ਮਿਲ ਜਾਂਦੀ ਹੈ। ਹੂੰ।
ਨਰੇਸ਼ ਨਾਮ ਦਾ ਵਿਅਕਤੀ ਪੰਥਕ ਹੈ, ਜਾ ਕੇ ਪਿਛੋਕੜ ਤਾਂ ਚੈੱਕ ਕਰੋ ਕਿੰਨਾ ਕੁ ਪੰਥਕ ਹੈ, ਪਟਿਆਲੇ ਤੋਂ ਖੜਾ ਹੋਇਆ। ਜਿਸ ਪਾਰਟੀ ਦੇ ਕੋਲ 13 ਬੰਦਿਆਂ ਚੋਂ ਪੰਥਕ ਮੈਂ ਨਹੀਂ ਮੰਨਦਾ, ਇਹਨੂੰ ਪੰਜਾਬੀ ਪਾਰਟੀ ਕਹਿ ਲਓ, ਹੋਰ ਪੰਜਾਬ ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਬਣੀ। ਔਰ ਜੇ ਇਹੋ ਹਾਲ ਰਿਹਾ ਤਾਂ ਚੇਤੇ ਰੱਖਿਓ, 24 ਦੇ ਬਾਅਦ 29 ਆਣਾ ਹੈ, 29 ਦੇ ਬਾਅਦ 34 ਆਣਾ ਹੈ। ਤਦ ਤੱਕ 13 ਦੇ ਵਿੱਚੋਂ 3 ਸਰਦਾਰ ਮਿਲਣਗੇ ਤੇ ਬਾਕੀ 10 ਤੁਹਾਨੂੰ ਗੈਰ ਸਿੱਖ ਮਿਲਣਗੇ। ਤੇ ਹੋ ਸਕਦਾ ਹੈ ਅੱਜ ਜੇ ਗੈਰ ਸਿੱਖ ਪੰਥਕ ਪਾਰਟੀ ਦਾ ਸੀਨੀਅਰ ਮੀਤ ਪ੍ਰਧਾਨ ਹੈ, ਤੇ ਕੱਲ੍ਹ ਨੂੰ ਪ੍ਰਧਾਨ ਵੀ ਇਹਨਾਂ ਦਾ ਕੋਈ ਗੈਰ ਸਿੱਖ ਹੋਏਗਾ, ਫਿਰ ਵੀ ਇਹ ਪੰਥਕ ਪਾਰਟੀ ਕਹਾਏਗੀ। ਕੀ ਸਾਨੂੰ ਵਿਸ਼ਲੇਸ਼ਣ ਕਰਨੇ ਨਹੀਂ ਆਉਂਦੇ? ਸਾਨੂੰ ਪੰਥ ਦੀ ਪਰਿਭਾਸ਼ਾ ਭੁੱਲ ਗਈ ਹੈ? ਸਾਨੂੰ ਫਰਕ ਨਹੀਂ ਪਤਾ ਕਿ ਪੰਥ ਕੀ ਹੁੰਦਾ ਹੈ ਤੇ ਭਾਈਚਾਰਾ ਕੀ ਹੁੰਦਾ ਹੈ? ਸਾਨੂੰ ਨਹੀਂ ਪਤਾ ਕਿ ਪੰਥ ਨੇ ਬ੍ਰਾਹਮਣਾਂ ਦੀਆਂ ਜਿਸ ਵੇਲੇ ਧੀਆਂ ਮੁਸਲਮਾਨ ਚੁੱਕ ਕੇ ਲੈ ਜਾਂਦੇ ਸੀਗੇ, ਉਹਨਾਂ ਨੂੰ ਛੁਡਾ ਕੇ ਦਿੱਤਾ, ਉਹ ਭਾਈਚਾਰਾ ਹੈ। ਪੰਥ ਨੇ ਆਪਣੇ ਨਿਆਰੇਪਨ ਨੂੰ ਖੁਦ ਸਾਂਭ ਕੇ ਰੱਖਿਆ। ਪੰਥ ਨੇ ਆਪਣੇ ਤਖਤਾਂ ਦੇ ਉੱਤੇ ਆਪਣਾ ਕਬਜ਼ਾ ਰੱਖਿਆ। ਸਿੱਖ ਸੰਸਥਾਵਾਂ ਦੇ ਉੱਤੇ ਕਿਸੇ ਹੋਰ ਨੂੰ ਝਾਤੀ ਮਾਰਨ ਦੀ ਇਜਾਜ਼ਤ ਨਹੀਂ ਦਿੱਤੀ। ਇਹਨੂੰ ਕਹਿੰਦੇ ਨੇ ਪੰਥ।